ਲੋਹੀਆਂ ਖਾਸ ਦੇ ਪਿੰਡ ਮੁੰਡੀ ਕਾਲੂ ਨੇੜੇ ਸਤਲੁਜ ਦਰਿਆ ਦੇ ਪਾਣੀ ਨਾਲ ਬਰਬਾਦ ਹੋਈ ਸੈਂਕੜੇ ਏਕੜ ਫਸਲ ਦਾ ਜਾਇਜ਼ਾ ਲੈਣ ਲਈ ਹਲਕਾ ਸ਼ਾਹਕੋਟ ਤੋਂ ਭਾਜਪਾ ਦੇ ਸੀਨੀਅਰ ਆਗੂ ਰਾਣਾ ਹਰਦੀਪ ਸਿੰਘ ਪਹੁੰਚੇ, ਜਿੱਥੇ ਉਹਨਾਂ ਵੱਲੋਂ ਕਿਸਾਨਾਂ ਨਾਲ ਰਾਬਤਾ ਕਾਇਮ ਕੀਤਾ ਗਿਆ। ਜਿਸ ਦੌਰਾਨ ਰਾਣਾ ਹਰਦੀਪ ਸਿੰਘ ਨੇ ਪ੍ਰਸ਼ਾਸਨ ਤੇ ਤੰਜ ਕੱਸਦਿਆਂ ਕਿਹਾ ਕਿ ਕਿਸਾਨਾਂ ਨੇ ਪ੍ਰਸ਼ਾਸਨ ਨੂੰ ਕੁਝ ਦਿਨ ਪਹਿਲਾਂ ਹੀ ਇਸ ਬਾਰੇ ਜਾਣੂ ਕਰਵਾਇਆ ਸੀ ਕਿ ਸਤਲੁਜ ਦਰਿਆ ਦਾ ਅੰਦਰਲਾ ਬੰਨ੍ਹ ਬਣਨ ਵਾਲਾ ਹੈ, ਇਸ ਦੇ ਬਾਅਦ ਵੀ ਇਹ ਕਾਰਜ ਕਿਉਂ ਨਹੀਂ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਦੀ ਇਸ ਲਾਪਰਵਾਹੀ ਕਾਰਨ ਕਰੀਬ ਤਿੰਨ ਪਿੰਡਾਂ ਦੀ ਸੈਂਕੜੇ ਏਕੜ ਫਸਲ ਤਬਾਹ ਹੋ ਗਈ ਹੈ। ਲੋਹੀਆਂ ਖਾਸ ਤੋਂ ਪ੍ਰੀਤਮ ਸਿੰਘ ਪ੍ਰੀਤ ਦੀ ਰਿਪੋਰਟ।
ਦੇਖੋ ਜੀ, ਇਹ ਗੱਲ ਹੈਗੀ ਆ ਪਰਸੋਂ ਦੀ।
ਜੀ।
ਪਰਸੋਂ ਦੇ ਦਿਨ ਇੱਥੇ ਦੇ ਜਿਹੜੇ ਵਾਸੀ ਨੇ ਇਹਨਾਂ ਪਿੰਡਾਂ ਦੇ ਲਾਗਿਆਂ ਦੇ, ਇਹ ਆਪਾਂ ਮੁੰਡੀ ਕਾਲੂ ਦੇ ਹੱਦ ਤੇ ਡਰੇਨ ਤੇ ਖੜੇ ਆ। ਤੁਹਾਡੇ ਸਾਹਮਣੇ ਤੁਸੀਂ ਜਿਹੜਾ ਇੱਕ ਪਾਣੀ ਖੜਾ ਦੇ ਹਾਲਾਤ ਦੇਖ ਸਕਦੇ ਹੋ।
ਜੀ।
ਆਪਾਂ ਬਾਹਰਲੇ ਬੰਨ ਤੇ ਖੜੇ ਆ। ਇੱਕ ਬੰਨ ਜਿਹੜਾ ਸਾਹਮਣੇ ਆ, ਜਿੱਥੋਂ ਪਾਣੀ ਆਇਆ, ਉਹਨੂੰ ਆਪਾਂ ਚੈੱਕ ਬੰਨ ਕਹਿੰਦੇ ਆ। ਉਹ ਚੈੱਕ ਬੰਨ ਜਿੰਨਾ ਇਹ ਉੱਚਾ ਬੰਨ ਹੈ, ਉਨਾ ਹੀ ਉੱਚਾ ਬੰਨ ਉਹ ਆ। ਜਿੰਨਾ ਪਾਣੀ ਸਤਲੁਜ ਦਰਿਆ 'ਚ ਆਇਆ, ਕੋਈ ਇਹੋ ਜਿਹੀ ਗੁੰਜਾਇਸ਼ ਨਹੀਂ ਸੀ ਵੀ ਇੱਕ ਬੂੰਦ ਪਾਣੀ ਵੀ ਇਹ ਬਾਰਾਂ ਸੌ ਕਿੱਲਾ ਤਿੰਨਾਂ ਪਿੰਡਾਂ ਦੀ ਜ਼ਮੀਨ, ਜਿਹੜੀ ਮੁੰਡੀ ਕਾਲੂ, ਮੜਿਆਲਾ, ਯੂਸਫ ਦਾਰੇਵਾਲ ਤੇ ਕਈ ਨਸੀਰਪੁਰ ਦੇ ਮਾਲਕ ਆ, ਉਹਨਾਂ ਦੀ ਜ਼ਮੀਨਾਂ ਨੇ, ਕੋਈ ਨਲ ਦੇ ਮਾਲਕ ਆ, ਉਹਨਾਂ ਦੀ ਜ਼ਮੀਨਾਂ ਨੇ। ਇਹ ਸਰਾਸਰ ਲਾਪਰਵਾਹੀ, ਮੈਂ ਤਾਂ ਕਹਿੰਦਾ ਬਹੁਤ ਵੱਡੀ ਲਾਪਰਵਾਹੀ ਜਿਹੜੀ ਪ੍ਰਸ਼ਾਸਨ ਵੱਲੋਂ ਕੀਤੀ ਗਈ ਆ ਇਹਨਾਂ ਬਾਰਾਂ ਸੌ ਏਕੜ ਮਾਲਕਾਂ ਤੇ, ਉਹਨਾਂ ਦਾ ਨਤੀਜਾ ਸੀ ਤੁਸੀਂ ਇਹ ਦੇਖ ਰਹੇ ਹੋ। ਇੱਥੇ ਮੇਰੇ ਨਾਲ ਇੱਥੇ ਨਾਇਬ ਤਹਿਸੀਲਦਾਰ ਜੀ ਵੀ ਖੜੇ ਆ, ਇਹ ਵੀ ਪਰਸੋਂ ਮੌਕੇ ਤੇ ਇੱਥੇ ਸੀ। ਡਰੇਨ ਵਾਲੇ ਵੀ ਜਿਹੜੇ ਖੜੇ ਆ ਜੀ, ਇਹ ਵੀ ਮੌਕੇ ਤੇ ਸੀਗੇ। ਇਹਨਾਂ ਨੇ ਗੁਹਾਰ ਲਾਈ ਡੀਸੀ ਸਾਹਿਬ ਨੂੰ ਪਰਸੋਂ ਸਵੇਰੇ ਕਿ ਸਾਡੇ ਉਹ ਚੈੱਕ ਬੰਨ ਦੀ ਜਿਹੜੀ ਮਿੱਟੀ ਆ, ਉਹ ਨਿੱਜੀ ਪਰਿਵਾਰ ਪੱਟ ਕੇ ਉਹਨਾਂ ਨੇ ਭਰਤ ਪਾ ਲਈ ਆ। ਜਦੋਂ ਭਰਤ ਪੈ ਗਈ ਆ ਤੇ ਫਿਰ ਉੱਥੇ ਪਾਣੀ ਰੁਕਣਾ ਕਿੱਥੋਂ ਆ? ਆਪਾਂ ਭਾਵੇਂ ਤਿੰਨ ਕਿਲੋਮੀਟਰ ਲੰਬਾ ਬੰਨ ਬੰਨ੍ਹ ਦਈਏ, ਜਿੱਥੋਂ ਆਪਾਂ ਦਸ ਬਾਰਾਂ ਫੁੱਟ ਤੋਂ ਬੰਨ ਤੋੜ ਦਈਏ ਤੇ ਬੰਨ ਦਾ ਤਾਂ ਮਾਇਨਾ ਹੀ ਖਤਮ ਹੋ ਗਿਆ। ਸੋ ਉਹ ਜ਼ਮੀਨ ਤੱਕ ਉਹਨਾਂ ਨੇ ਜਿਹੜਾ ਆ ਉਹ ਮਿੱਟੀ ਪੱਟ ਲਈ ਸੀਗੀ।
ਜੀ।
ਇੱਥੇ ਵੱਖ-ਵੱਖ ਬਹੁਤ ਬਹੁਤ ਮਹਾਂਪੁਰਸ਼ ਵੀ ਆਏ ਨੇ, ਸਰਹਾਲੇ ਵਾਲੇ ਬਾਬਾ ਸੁੱਖਾ ਜੀ, ਮਸ਼ੀਨ ਵੀ ਉਹਨਾਂ ਦੀ ਪਹੁੰਚ ਗਈ, ਪਰ ਇੱਥੇ ਲੋਕਾਂ ਦੀ ਜਿੱਦ ਬਜਿੱਦ ਔਰ ਐਡਮਿਨਿਸਟ੍ਰੇਸ਼ਨ ਨੂੰ ਕਿਸੇ ਗੱਲ ਦਾ ਨਹੀਂ ਸੀ ਪਤਾ ਵੀ ਇੱਥੇ ਬਣ ਕੀ ਰਿਹਾ।
ਹੂੰ।
ਸੋ ਉਹ ਉਹਨਾਂ ਦੀ ਗਲਤੀ ਆ, ਉਹਨਾਂ ਨੂੰ ਇਹ ਮੌਕੇ ਸਿਰ ਬਰਸਾਤਾਂ ਤੋਂ ਪਹਿਲਾਂ ਹੀ, ਦਰਿਆ 'ਚ ਪਾਣੀ ਆਉਣ ਤੋਂ ਪਹਿਲਾਂ ਹੀ ਮਿੱਟੀ ਭਰਨੀ ਚਾਹੀਦੀ ਸੀ।
ਹੂੰ।
ਚਲੋ ਪਰਸੋਂ ਦੀ ਗੱਲ ਤੇ ਆਈਏ, ਜਦ ਇਹ ਡੀਸੀ ਸਾਹਿਬ ਕੋ ਗਏ ਆ ਇੱਥੋਂ ਵਫਦ ਲੈ ਕੇ ਪਿੰਡ ਵਾਲੇ ਸਾਰੇ, ਉਹਨਾਂ ਨੇ ਪਤਾ ਨਹੀਂ ਕਿੱਦਾਂ ਡਿਊਟੀ ਐਸਡੀਐਮ ਸਾਹਿਬ ਦੀ ਲਾਤੀ ਸ਼ਾਹਕੋਟ, ਐਸਡੀਐਮ ਸਾਹਿਬ ਨੇ ਨਾਇਬ ਤਹਿਸੀਲਦਾਰ ਨੂੰ ਭੇਜ ਦਿੱਤਾ ਤੇ ਨਾਲ ਡਰੇਨ ਵਾਲੇ ਭੇਜ ਦਿੱਤੇ ਆ ਤੇ ਦੋ ਸਿਪਾਹੀ ਆ, ਮੈਨੂੰ ਲੱਗਦਾ ਕੋਈ ਠਾਉਣ ਦਾ ਹੈ ਸੀ ਕਿ ਨਹੀਂ ਹੈ ਸੀ, ਉਹ ਇੱਥੇ ਮੌਕੇ ਤੇ ਆ ਗਏ। ਮੌਕੇ ਤੇ ਉਸ ਵੇਲੇ ਤੁਹਾਨੂੰ ਵੀਡੀਓ ਅਸੀਂ ਦੇ ਸਕਦੇ ਆ, ਕੋਈ ਇੱਕ ਇੰਚ ਪਾਣੀ ਨਹੀਂ ਸੀ। ਇਹ ਪਤਾ ਸੀ ਕਿ ਪਾਣੀ ਇਹ ਟੱਪ ਕੇ ਅੰਦਰ ਆ ਜਾਣਾ ਆ।
ਹੂੰ।